ਮਿੱਤਰੋ, ਜਿਹੜੇ ਭਰਾ ਜਰਸੀ ਵੈੜ ਲੈਣ ਦੇ ਸ਼ੌਕੀਨ ਆ, ਪੰਜਾਬ ਵਾਲੀ ਟੌਪ ਬਰੀਡ ਦੇ ਸ਼ੌਕੀਨ ਆ, ਤੇ ਫਿਰ ਆਜੋ ਪਿੰਡ ਰੋਡੇ ਇਤਿਹਾਸਕ ਨਗਰ ਦੇ ਵਿੱਚ ਮਿੱਤਰੋ, ਸਰਦਾਰ ਸਾਧੂ ਸਿੰਘ ਬਾਈ ਕੇ ਘਰੇ, ਆਰੇ ਵਾਲਿਆਂ ਦੇ ਬਾਈ ਹੁਣਾਂ ਦੇ ਘਰੇ ਤੁਸੀਂ ਆਉਣਾ ਵਾ। ਕਾਲਜ ਵਾਲਾ ਜਿਹੜਾ ਅੱਡਾ ਵਾ, ਅੱਡੇ ਦੇ ਉੱਤੇ ਬਿਲਕੁਲ ਬਾਈ ਹੁਣਾਂ ਦਾ ਰੈਣ ਬਸੇਰਾ ਵਾ। ਪੰਜਾਬ ਵਾਲੀ ਟੌਪ ਦੀ ਜਰਸੀ ਆ ਮਿੱਤਰੋ, ਇੰਪੋਰਟਡ ਸੀਮਨ ਤੋਂ ਕਰਮਾਂ ਵਾਲੀ ਗੱਬਣ ਆ, 10 ਦਿਨਾਂ ਦੀ ਹਜੇ ਕੱਚੀ ਆ। ਥਣ ਥੁਣ ਦਾ ਸਾਈਜ਼ ਬਹੁਤ ਚੰਗਾ ਲੱਗਾ ਹੋਇਆ ਔਰ ਮਜ਼ਬੂਤੀ ਵਾਲੇ ਲੇਵੇ ਦੇ ਵਿੱਚ ਆ। 72,000 ਰੁਪਈਆ ਇਹਦੀ ਡਿਮਾਂਡ ਆ, ਇਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਮਿੱਤਰੋ। ਮੂੰਹ ਮਾਂ ਦੀ ਫੇਸ ਕੁਆਲਿਟੀ, ਚਮਕ ਦਮਕ ਦੀ ਵੱਛੀ ਬਾ ਕਮਾਲ ਆ। ਖੋਲ ਲੈ ਵੀ ਮਿੱਤਰੋ, ਤੁਹਾਨੂੰ ਤੁਰਦੀ ਵੀ ਮੈਂ ਵਿਖਾ ਹੀ ਦਿੰਦਾ, ਅੰਦਰ ਨੂੰ ਲਿਜਾਣੀ ਆ ਬਾਈ ਹੁਣਾਂ ਨੇ। ਬਹੁਤ ਸੋਹਣੀ ਹੁੰਦੀ ਜਿਹੜੀ ਜਾਨ ਤੇ ਸ਼ਾਨਦਾਰ ਪੰਜਾਬ ਵਾਲੀ ਜਰਸੀ। 72,000 ਰੁਪਈਆ ਡਿਮਾਂਡ, ਸਰਦਾਰ ਸਾਧੂ ਸਿੰਘ ਆਰੇ ਵਾਲੇ ਬਾਈ ਕੇ ਘਰੇ ਖੜੀ ਆ। ਬਾਕੀ ਗੱਲਬਾਤ ਲਈ ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਗੱਲਬਾਤ ਕਰ ਲਓ ਜਿਹੜੇ ਭਰਾ ਨੂੰ ਚਾਹੀਦੀ ਹੈ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।